ਪਿਛਲੀ ਵੀਡੀਓ ਵਿੱਚ ਪੁੱਛਿਆ ਸੀਗਾ ਜਾਮਨ ਨੂੰ ਆਹ ਵਾਲੇ ਟੱਕ ਕਿਉਂ ਲਾਏ ਜਾਂਦੇ ਆ। ਅਸਲ ਕਾਰਨ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਆਪਾਂ। ਤੇ ਭਰਾਵਾਂ ਨੇ ਸਾਰਿਆਂ ਨੇ ਅੱਡੋ ਅੱਡ ਕਾਰਨ ਦੱਸੇ ਸੀ। ਕਈ ਭਰਾ ਕਹਿੰਦੇ ਵੀ ਇਹ ਤਾਂ ਲਾਉਂਦੇ ਆ ਵੀ ਫਲ ਵੱਧ ਆਉਂਦਾਗਾ। ਕਈਆਂ ਨੇ ਇਹ ਵੀ ਕਿਹਾ ਸੀ ਭਾਈ ਕੋਈ ਟੱਕ ਨਹੀਂ ਲਾਉਂਦੇ, ਸਾਨੂੰ ਬਹੁਤ ਚੱਕਰ ਹੋ ਗਿਆ ਸੀ ਕਦੇ ਟੱਕ ਨਹੀਂ ਲਾਇਆ ਤੇ ਪਰ ਸਾਡੇ ਜਾਮਨਾਂ ਦੇ ਬੂਟੇ ਭਰੇ ਰਹਿੰਦੇ ਆ। ਅਸਲ ਦੇ ਵਿੱਚ ਜਿਹੜਾ ਕਾਰਨ ਆ ਇਹਦਾ ਫਲ ਆਉਣ ਦਾ ਕਾਰਨ ਨਹੀਂਗਾ। ਸਭ ਤੋਂ ਪਹਿਲਾਂ ਇਹ ਸਮਝਦੇ ਆ ਵੀ Diwali ਵਾਲੇ ਦਿਨ ਕਿਉਂ ਟੱਕ ਲਾਏ ਜਾਂਦੇ, ਵੀ ਬੰਦੇ ਨੂੰ ਚੇਤਾ ਰਵੇ। ਜਦੋਂ ਠੰਡ ਦੀ ਸ਼ੁਰੂਆਤ ਹੁੰਦੀ ਆ ਉਦੋਂ Diwali ਆਉਂਦੀ ਹੁੰਦੀ ਆ, ਉਹ ਦਿਨਾਂ ਦੇ ਵਿੱਚ ਉਸ ਮਹੀਨੇ ਦੇ ਵਿੱਚ ਆਪਾਂ ਟੱਕ ਲਾਉਣੇ ਹੁੰਦੇ ਆ। ਜ਼ਰੂਰੀ ਨਹੀਂ ਹੁੰਦਾ ਵੀ Diwali ਵਾਲੇ ਦਿਨ ਹੀ ਲਾਉਣੇ ਹੋਣ। ਤੇ ਇਹ ਜਾਮਨ ਦੇ ਚਾਰ ਚਫੇਰੇ ਦੋ ਇੱਧਰ ਦੂਜੇ ਪਾਸੇ ਲੱਗ ਜਾਣਗੇ, ਦੋ ਦੂਜੇ ਪਾਸੇ, ਚਾਰ ਚਫੇਰੇ ਦੋ ਦੋ ਟੱਕ ਜਿਹੜੇ ਲਾਉਣੇ ਹੁੰਦੇ। ਇਹਦਾ ਕਾਰਨ ਮੇਨ ਹੁੰਦਾ ਵੀ ਜਿਹੜੇ ਜਾਮਨ ਦੇ ਡਾਹਣੇ ਹੁੰਦੇ ਆ ਨਾ, ਤੁਸੀਂ ਦੇਖਿਆ ਹੋਊਗਾ ਜਾਮਨ ਦੇ ਡਾਹਣੇ ਪਾਟਣ ਲੱਗ ਜਾਂਦੇ ਆ, ਕਿਉਂਕਿ ਇਹਦੇ ਵਿੱਚ ਨਾ ਇੱਕ ਗੈਸ ਪੈਦਾ ਹੁੰਦੀ ਹੈ ਇਹਨਾਂ ਦੇ ਡਾਹਣਿਆਂ ਵਿੱਚ। ਤੇ ਜਦੋਂ ਆਪਾਂ ਟੱਕ ਲਾ ਦਿੰਨੇ ਆ, ਉਹ ਜਿਹੜੀ ਗੈਸ ਹੁੰਦੀ ਆ ਉਹਦੀ ਫਿਰ ਇੱਥੋਂ ਨਿਕਾਸੀ ਹੁੰਦੀ ਰਹਿੰਦੀ ਆ, ਉਹ ਡਾਹਣਿਆਂ ਨੂੰ ਪਾੜਦੀ ਨਹੀਂ। ਜਿਹੜੇ ਭਰਾ ਜਾਮਨਾਂ ਜਿਨ੍ਹਾਂ ਦੇ ਵੱਡੀਆਂ ਗਾ ਟੱਕ ਨਹੀਂ ਲਾਉਂਦੇ, ਉਹਨਾਂ ਦੇ ਡਾਹਣੇ ਦੇਖੋ ਜੇ ਤੁਸੀਂ, ਉਹ ਪਾਟਣ ਲੱਗ ਜਾਣਗੇ ਜਾਂ ਟੁੱਟਣ ਲੱਗ ਜਾਣਗੇ। ਇਹ ਜਿਹੜੀ ਜਾਣਕਾਰੀ ਆ ਇਹ ਆਪਾਂ ਇਹ ਨਹੀਂਗਾ ਵੀ ਮੈਂ ਵੀ ਬਾਹਲਾ ਸਿਆਣਾ ਤਾਂ ਦੇਤੀ। ਇਹ ਜਿਹੜੀ ਜਾਣਕਾਰੀ ਆ ਜਿਹੜੇ ਭਰਾ ਜਾਮਨਾਂ ਦੀ ਵੱਡੇ ਪੱਧਰ ਤੇ ਖੇਤੀ ਕਰਦੇ ਆ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਆ। ਕਮੈਂਟ ਕਰਕੇ ਦੱਸਿਓ ਇਹ ਜਿਹੜਾ ਪੁਆਇੰਟ ਆ ਸਹੀ ਲੱਗਿਆ ਤਾਂ। ਤੇ ਅੱਗੇ ਵੀਡੀਓ ਦੇਖਣ ਲਈ ਤੁਸੀਂ ਸਾਨੂੰ ਫੋਲੋ ਸਬਸਕ੍ਰਾਈਬ ਕਰੋ। ਧੰਨਵਾਦ।